ਗਊਆਂ ਦਾ ਸਤਿਕਾਰ ਕਰੋ, ਮਾਵਾਂ ਵਾਲਾ ਪਿਆਰ ਕਰੋ ਮੁਹਿੰਮ ਤਹਿਤ ਗਊ ਵਿਗਿਆਨ ਸੰਮਤੀ ਰਾਮਪੁਰਾ ਫੂਲ ਵੱਲੋਂ ਸਥਾਨਕ ਮਾਂ ਵੈਸ਼ਨੂ ਵਿਦਿਆ ਮੰਦਰ ਸਕੂਲ ਵਿਖੇ ਗਊ ਮਾਤਾ ਨਾਲ ਸੰਬੰਧਿਤ ਪ੍ਰੀਖਿਆ ਕਰਵਾਈ ਗਈ ਤੇ ਇਸ ਪ੍ਰੀਖਿਆ ਵਿੱਚ ਪਹਿਲਾ, ਦੂਜਾ ਤੇ ਤੀਸਰਾ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਸਮਾਗਮ ਦੇ ਮੁੱਖ ਮਹਿਮਾਨ ਨਵਨੀਤ ਕੁਮਾਰ ਸੀਏ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਜੈ ਗਊ ਮਾਤਾ ਜੀ ਕੀ। ਅੱਜ ਜੀ ਅਸੀਂ ਜੋ ਬੱਚਿਆਂ ਨੂੰ ਗਊ ਵਿਗਿਆਨ ਸੰਮਤੀ ਵੱਲੋਂ ਗਊਆਂ ਪ੍ਰਤੀ ਰਿਲੇਟਡ ਬੁੱਕਸ ਅਸੀਂ ਦਿੱਤੀਆਂ ਸੀਗੀਆਂ ਔਰ ਉਹਨਾਂ ਦੇ ਸੰਬੰਧ ਦੇ ਵਿੱਚ ਜੋ ਬੱਚਿਆਂ ਨੇ ਪੇਪਰ ਦਿੱਤੇ ਸੀਗੇ, ਗਊ ਵਿਗਿਆਨ ਪ੍ਰੀਖਿਆ ਹੋਈ ਸੀ, ਉਸ ਦੇ ਸੰਬੰਧ ਦੇ ਵਿੱਚ ਅਸੀਂ ਜੋ ਇਹ ਸਮਾਗਮ ਕੀਤਾ ਹੈਗਾ, ਜਿਹੜੇ ਬੱਚੇ ਪੇਪਰਾਂ ਦੇ ਵਿੱਚੋਂ ਪਹਿਲਾ ਪ੍ਰਾਈਜ਼, ਦੂਜਾ ਔਰ ਤੀਸਰਾ ਇਨਾਮ ਜਿਨ੍ਹਾਂ ਨੇ ਪ੍ਰਾਪਤ ਕੀਤਾ ਸੀਗਾ, ਉਹਦਾ ਇਨਾਮ ਵੰਡ ਸਮਾਰੋਹ ਜੈ ਸ਼ਕਤੀ ਮਾਂ ਵੈਸ਼ਨੋ ਵਿਦਿਆ ਮੰਦਿਰ ਦੇ ਵਿੱਚ ਕੀਤਾ ਗਿਆ ਹੈ। ਇਹ ਪ੍ਰੀਖਿਆ ਦੇ ਵਿੱਚ ਜਿੰਨੇ ਵੀ ਬੱਚਿਆਂ ਨੇ ਪੋਜੀਸ਼ਨ ਹਾਸਲ ਕੀਤੀਆਂ ਸੀ, ਉਹਨਾਂ ਨੂੰ ਇਨਾਮ ਵੰਡ ਕੇ ਉਹਨਾਂ ਦਾ ਹੌਸਲਾ ਵਧਾਇਆ ਗਿਆ ਹੈ। ਔਰ ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਸਾਡੇ ਬਹੁਤ ਹੀ ਸਤਿਕਾਰਯੋਗ ਨਵਨੀਤ ਜੀ ਸੀਏ ਸਾਹਿਬ ਨੇ ਸ਼ਿਰਕਤ ਕੀਤੀ ਹੈ। ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਇਨਾਮ ਵੰਡ ਕੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਹੈ ਔਰ ਉਹਨਾਂ ਨੇ ਗਊ ਵਿਗਿਆਨ ਸੰਮਤੀ ਦੀ ਆਰਥਿਕ ਮਦਦ ਵੀ ਕੀਤੀ ਹੈ। ਇਹ ਪ੍ਰੋਗਰਾਮ ਗਊ ਵਿਗਿਆਨ ਸੰਮਤੀ Hindu Walfare Board ਵੱਲੋਂ ਕੀਤਾ ਗਿਆ।
ਜੈ ਗਊ ਮਾਤਾ ਕੀ। ਗਊ ਵਿਗਿਆਨ ਸੰਮਤੀ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਇੱਕ ਗਊ ਵਿਗਿਆਨ ਸੰਮਤੀ ਦੀ ਅਸੀਂ ਇੱਕ ਕਿਤਾਬ, ਬੁੱਕ ਛਾਪੀ ਹੈ, ਜਿਹਦੇ ਵਿੱਚ ਗਊ ਪ੍ਰਤੀ ਸਾਰੀਆਂ ਜੋ ਆਪਾਂ ਨੂੰ ਸਮਾਜ ਦੇ ਵਿੱਚ ਇਹਨਾਂ ਦੇ ਪ੍ਰਤੀ ਜੋ ਫਾਇਦੇ ਹੁੰਦੇ ਹਨ, ਉਹ ਸਾਰਾ ਕੁਝ ਛਾਪਿਆ ਗਿਆ ਹੈ। ਇਹ ਕਿਤਾਬ ਬੱਚਿਆਂ ਨੂੰ ਸਕੂਲ ਵਿੱਚ ਜਾ ਕੇ ਵੰਡੀ ਜਾਂਦੀ ਹੈ ਤੇ ਬੱਚੇ ਇਸ ਕਿਤਾਬ ਨੂੰ ਪੜ੍ਹ ਕੇ 15 ਦਿਨਾਂ ਬਾਅਦ ਇੱਕ ਟੈਸਟ ਤਿਆਰ ਕਰਨ ਦੀ ਤਿਆਰੀ ਕਰਦੇ ਹਨ, ਜਿਹਦੇ ਵਿੱਚ ਉਹਨਾਂ ਦਾ ਟੈਸਟ ਲਿੱਤਾ ਜਾਂਦਾ ਹੈ। ਉਸ ਟੈਸਟ ਦੇ ਬੇਸ ਤੇ ਬੱਚੇ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਜੋ ਹਾਸਲ ਕਰਦੇ ਹਨ, ਉਹਨਾਂ ਨੂੰ ਜਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਦੂਸਰਾ, ਇਸ ਕਿਤਾਬ ਨੂੰ ਛਾਪਣ ਦਾ ਇੱਕ ਮੇਨ ਮੋਟਿਵ ਇਹ ਵੀ ਹੈ ਵੀ ਬੱਚਿਆਂ ਨੂੰ ਗਊਆਂ ਦੇ ਪ੍ਰਤੀ ਜੋ ਵੀ ਗਿਆਨ ਪ੍ਰਾਪਤ ਹੋਵੇ, ਵੀ ਇਹਨਾਂ ਤੋਂ ਸਾਨੂੰ ਲੋੜੀਂਦੀਆਂ ਚੀਜ਼ਾਂ ਜਿਵੇਂ ਦੁੱਧ, ਘਿਓ ਜਾਂ ਆਪਣੇ ਗਊ ਮੂਤਰ, ਗੋਬਰ ਤੇ ਜਾਂ ਗਊ ਦੇ ਸਪਰਸ਼ ਦਾ ਪਤਾ ਲੱਗੇ ਵੀ ਇਹਦੀ ਕੀ ਆਪਣੇ ਵਿੱਚ ਮਹੱਤਤਾ ਹੈ, ਤੇ ਇਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੱਚੇ ਇਹਨਾਂ ਦਾ ਸਤਿਕਾਰ ਕਰਨ। ਦੂਸਰਾ, ਇਸ ਪਾਸੇ ਬੱਚਿਆਂ ਦਾ ਧਿਆਨ ਲੱਗਣ ਦੇ ਨਾਲ ਬੱਚੇ ਨਸ਼ਿਆਂ ਤੋਂ ਵੀ ਮੁਕਤ ਰਹਿੰਦੇ ਹਨ ਤੇ ਬੱਚਿਆਂ ਨੂੰ ਧਰਮ ਦੇ ਬਾਰੇ ਵੀ ਬਹੁਤ ਜ਼ਿਆਦਾ ਗਿਆਨ ਪ੍ਰਾਪਤ ਹੁੰਦਾ ਹੈ। ਜੈ ਗਊ ਮਾਤਾ ਦੀ।